ਜਦੋਂ ਤੇਜ਼ੀ ਨਾਲ ਨਸ਼ਾ ਵਿਕ ਰਿਹਾ ਸੀ ਜੀ, ਉਦੋਂ ਤੱਕ ਕੁਛ ਕੀਤਾ ਨਹੀਂ ਜੀ ਕਾਰਵਾਈ ਕਿਸੇ ਨੇ ਉੱਥੇ। ਤੋਂ ਪੁਲਿਸ ਵਾਲੇ ਲੈ ਜਾਂਦੇ ਆ ਫੜ ਕੇ ਉਹਨਾਂ ਨੂੰ, ਫਿਰ ਛੱਡ ਦਿੰਦੇ ਆ, ਫਿਰ ਲੈ ਜਾਂਦੇ ਆ, ਫਿਰ ਛੱਡ ਦਿੰਦੇ ਆ।
ਹੁਣ ਸਾਨੂੰ ਐ ਨਾ ਤਾਂ ਸਾਨੂੰ ਐ ਪਤਾ ਲੱਗਿਆ ਵੀ ਸਾਨੂੰ ਨਸ਼ੇ ਪਿੱਛੇ ਕੁੱਟਿਆ, ਨਾ ਸਾਨੂੰ ਐ ਪਤਾ ਲੱਗਿਆ ਕਿਹਦੇ ਪਿੱਛੇ ਕੁੱਟਿਆ, ਕੋਈ ਪਤਾ ਹੀ ਨਹੀਂ।
मैंने साइकिल खड़ाई है पौने नौ बजे, पीछे से आए, दे सोटी दे सोटी।
ਪੁੱਛਿਆ ਨਹੀਂ, ਦੱਸਿਆ ਨਹੀਂ ਜੀ ਮੁਲਾਜ਼ਮਾਂ ਨੇ ਵੀ ਜਿਹੜੇ ਨਹੀਂ ਵੀ ਵੇਚਦੇ ਸੀ ਉਹਨਾਂ ਦੇ ਵੀ ਡਾਂਗਾ ਮਾਰੀਆਂ ਜੀ, ਕੁੱਟਿਆ।
ਸਾਡੇ ਨਾਲ ਅੱਜ ਇੰਨਾ ਨਜਾਇਜ਼ ਧੱਕਾ ਹੋਇਆ ਜੀ, ਸਾਡੇ ਬੰਦੇ ਸੀਗੇ ਜੋ ਉਹਨਾਂ ਨੂੰ ਨਜਾਇਜ਼ ਕੁੱਟਿਆ ਗਿਆ ਜੀ। ਜੋ ਨਸ਼ੇੜੀ ਆ ਉਹਨਾਂ ਨੂੰ ਫੜਨ, ਸਾਡੇ ਕਿਉਂ ਰੋਟੀ ਚ ਲੱਤ ਮਾਰਦੇ ਆ ਜੀ।
ਦੇਖੋ, ਜਿਹੜੇ ਨਸ਼ੇ ਦੇ ਕੈਪਸੂਲ ਜਿਨ੍ਹਾਂ ਕੋਲ ਰਿਕਵਰ ਹੋਏ ਆ, ਜੋ ਵੇਚਦੇ ਸੀਗੇ, ਉਹਨਾਂ ਤੇ ਹੀ ਅਸੀਂ ਕਾਰਵਾਈ ਕੀਤੀ ਹੈਗੀ। ਹੋਰ ਅਸੀਂ ਕਿਸੇ ਨੂੰ ਉੱਥੇ ਕੁਝ ਨਹੀਂ ਕਿਹਾ।
वो मैंने साइकिल खड़ाई है पौने नौ बजे, पीछे से आए, दे सोटी दे सोटी। मैंने कहा जनाब मेरी गलती क्या है? पूछे ही नहीं, कहता आगे ले जा। जब तुमने मार दिए हो तीन चार सोटी, फिर कहते हो आगे ले जा। फिर वो पहले कह देते भाई तू आगे ले जा, गल मुक गई।
ਲੈ ਹੁਣ ਆਹ ਤੁਹਾਨੂੰ ਤਾਂ ਲੱਗਦਾ ਜੀ ਕਿਸੇ ਪਾਸੋਂ ਵੀ ਨਸ਼ਾ ਵੇਚਦਾ?
ਪਤਾ ਨਹੀਂ ਉਹਨੇ ਵੀ ਕਿਉਂ ਮਾਰ ਰਿਹਾ, ਕਿਉਂ ਪੀੜ ਰਿਹਾ।
हाँ, मैं पूछे कहे मैंने कसूर क्या है मेरे, ये तो बता दीजिए। कहता आगे ले जा। जब मार दिए हो फिर कहते हो आगे ले जा, एक ही हो गया।
ਦਿਹਾੜੀਦਾਰ ਬੰਦੇ ਆ ਜੀ, ਪੂਰਾ ਤਾਂ ਆਉਣੀ ਆਉਂਦਾ, ਇਹ ਸੱਟਾਂ ਪੇਟਾਂ ਮਾਰਨ ਲੱਗ ਗਏ ਸਾਡੇ ਤੇ, ਸਾਨੂੰ ਕੌਣ ਸੰਭਾਲੂਗਾ? ਅਸੀਂ ਇਕੱਲੇ ਇਕੱਲੇ ਜਾਣੇ ਕਮਾਈ ਕਰਨ ਵਾਲੇ ਸਾਰੇ।
ਛੋਟੇ ਛੋਟੇ ਜਵਾਕ ਆ ਸਾਡੇ।
ਸਾਰੇ ਕਬੀਲਦਾਰ,
ਸਾਰੇ ਬੱਚਿਆਂ ਵਾਲੇ, ਸਾਰੇ ਇੱਥੇ।
ਸਾਰਾ ਜਿੱਥੇ ਸਾਡਾ ਉਸ
ਉੱਥੇ ਬਹਿਨੇ ਆ ਨਾ, ਉਹ ਸਾਰਾ ਖੰਡਾਤਾ ਸਰ। ਉੱਥੇ ਜਿੱਥੇ ਅਸੀਂ ਬਹਿਨੇ ਆ ਸਰ, ਸਾਰਾ ਕੁਝ ਖੰਡਾਤਾ ਸਾਡਾ। ਜਿਹੜਾ ਜਿੱਥੇ ਅਸੀਂ ਬਹਿਨੇ ਆ ਸਰ, ਸਾਡਾ ਸਾਰਾ ਕੁਝ ਖੰਡਾਤਾ ਸਰ।
ਚੁੱਪ, ਸ਼ਾਂਤੀ।
ਚਲੋ ਸਾਡੇ 'ਚ ਕੋਈ ਵੇਚਦਾ ਸਰ, ਸਾਡੇ 'ਚ ਕੋਈ ਵੇਚਦਾ ਉਹਨੂੰ ਫੜੋ ਸਰ। ਅਸੀਂ ਕਹਿੰਦੇ ਆ ਵੀ ਐਂ ਕਰਕੇ ਵੇਚ ਰਿਹਾ, ਅਸੀਂ ਨਾਲ ਹੈ ਵੀ ਸਰ। ਐ ਤਾਂ ਨਹੀਂ ਮਤਲਬ ਪੁੱਛਣ ਦਾ ਧੱਕਾ ਸਰ, ਵੀ ਸਾਹਿਬ ਪੁੱਛੋ ਵੀ ਐਂ ਕਰਕੇ ਕੌਣ ਵੇਚ ਰਿਹਾ, ਕੀ ਕਰ ਰਿਹਾ ਸਰ। ਪੁੱਛਿਆ ਨਹੀਂ, ਸਿੱਧਾ ਡਾਂਗਾ ਡਾਂਦਾ ਸਰ। ਇਹਨਾਂ ਬੱਕਰੀਆਂ ਨੂੰ ਕੁੱਟਦੇ ਜਿਵੇਂ ਅੱਜ ਪੁਲਿਸ ਉਹ ਕੁੱਟਿਆ ਸਰ।
ਇੱਕ ਤੇ ਡਾਂਗਾ ਮਾਰ ਮਾਰ ਤੋੜਤੀਆਂ।
ਨਹੀਂ ਮਿਲੇ ਨਹੀਂ ਜੀ, ਆਹੀ ਮੰਗ ਹੈ ਜੀ, ਸਾਨੂੰ ਦੱਸਣਾ ਚਾਹੁੰਦੇ ਆ ਜੀ, ਉਹ ਮਿਲੇ ਨਹੀਂ, ਆ ਹੀ ਨਹੀਂ ਰਹੇ ਜੀ।
ਅੱਛਾ,
ਆ ਮੁਲਾਜ਼ਮ ਆ ਗਏ, ਠੀਕ ਹੈ ਜੀ, ਇਹ ਕਹੀ ਜਾਂਦੇ ਆ ਵੀ ਤੁਸੀਂ ਜਾਓ ਉੱਥੇ ਜਾਓ ਵੀ ਆ ਜਾਂਦੇ ਆ, ਉਹ ਆਏ ਨਹੀਂ ਜੀ, ਉਹਨਾਂ ਦੀ ਵੇਟ 'ਚ ਹੀ ਬੈਠੇ ਆ।
ਦੋ ਦਿਨ ਲੱਗਣਗੇ ਕਹਿੰਦੇ।
ਉਹ ਦੋ ਦਿਨ ਆਉਣਗੇ।
ਲੈਂਦੇ ਆ, ਛੱਡ ਦਿੰਦੇ ਆ।
ਹੁਣ ਅਸੀਂ ਉੱਥੇ ਜਾ ਕੇ ਹੁਣ ਬਹਿ ਜਾਈਏ ਜੀ, ਸਾਨੂੰ ਫੇਰ ਡਾਂਗਾਂ ਨਾਲ ਕੁੱਟਣ ਉੱਥੇ, ਸਾਡਾ ਫਿਰ ਕੀ ਕਸੂਰ ਹੈ?
ਅਸੀਂ ਤਾਂ ਹੀ ਕਰਕੇ ਤਾਂ ਇੱਥੇ ਆਏ।
ਬਾਕੀ ਬਾਈ ਪਤਾ ਕੀ ਹੈ ਜੀ, ਨਸ਼ੇ ਵਾਲੇ ਨਸ਼ੇ ਵਾਲੇ ਬਾਈ ਫੜਾਏ ਹੈਗੇ ਅੱਗੇ ਵੀ, ਮਤਲਬ ਚਾਰ ਪੰਜ ਵਾਰੀ ਨਸ਼ੇ ਵਾਲਿਆਂ ਨੂੰ ਚੱਕਿਆ ਪ- ਪੁਲਿਸ ਮੁਲਾਜ਼ਮਾਂ ਨੇ ਬਾਈ।
ਬਸ ਸਰਕਾਰ ਮੂਹਰੇ ਸਾਡੀ ਇਹੀ ਮੰਗ ਹੈ ਜੀ।
ਇੱਕ ਦਿਨ ਰੱਖਦਾ, ਤੀਜੇ ਦਿਨ ਨਸ਼ੇ ਵਾਲੇ ਨੂੰ ਛੱਡ ਦਿੰਦੇ ਆ। ਉਹ ਫੇਰ ਆ ਕੇ ਵਿੱਚ ਖੜ ਜਾਂਦੇ ਆ ਬਾਈ। ਉਹਦੇ ਵਿੱਚ ਸਾਡਾ ਹੀ ਕਸੂਰ ਆ। ਸਾਰੇ ਬਾਈ ਘੱਟੋ ਘੱਟ ਪੰਜਾਹ ਬੰਦੇ ਖੜੇ ਆ, ਸਾਰੇ ਕੰਮ ਵਾਲੇ ਬੰਦੇ ਆ ਬਾਈ। ਕਿਸੇ ਦੇ ਦੋ ਜਵਾਕ ਆ, ਕਿਸੇ ਦੇ ਤਿੰਨ ਜਵਾਕ ਆ, ਸਾਰੇ ਪਰਿਵਾਰ ਵਾਲੇ ਹੈਗੇ ਆ ਬਾਈ।
ਮੇਰਾ ਨਾਮ ਜਗਵੀਰ ਸਿੰਘ ਹੈ ਵੀਰੇ।
ਕੀ ਕੰਮ ਕਰਦੇ ਹੋ?
ਲੇਬਰ ਦਾ ਵੀਰੇ।
ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ ਤੁਸੀਂ ਐਮਐਲਏ ਸਾਹਿਬ ਦੀ ਕੋਠੀ ਅੱਗੇ, ਤੇ ਕੀ ਕਾਰਨ ਕੀ ਹੈ?
ਹਾਂ ਵੀਰੇ, ਅਸੀਂ ਨਾ ਸਾਡਾ ਲੇਬਰ ਚੌਂਕ ਆ ਗੋਲ ਡੱਗੀ ਆਰੀਆ ਸਮਾਜ ਚੌਂਕ, ਉੱਥੇ ਨਾ ਅਸੀਂ ਲੇਬਰ ਚੌਂਕ ਦੇ ਵਿੱਚ ਖੜਦੇ ਹੁੰਦੇ ਆ ਵੀ ਇੱਥੇ ਬਹੁਤ ਮਤਲਬ ਦਸ ਦਸ ਬਾਰਾਂ ਬਾਰਾਂ ਸਾਲ ਹੋ ਗਏ ਬਾਈ ਸਾਨੂੰ ਆਉਂਦਿਆਂ ਨੂੰ ਉੱਥੇ। ਉੱਥੇ ਹੁਣ ਮੰਨ ਲਓ ਅਸੀਂ ਕੰਮ ਕਰਦੇ ਸੀਗੇ ਵਧੀਆ, ਦੋ ਤਿੰਨ ਸਾਲ ਦਾ ਨਾ ਮਾਹੌਲ ਬਹੁਤ ਖਰਾਬ ਆ ਵੀ ਉੱਥੇ ਨਸ਼ੇੜੀ ਆ ਕੇ ਖੜਨ ਲੱਗ ਗਏ ਬਈ, ਠੀਕ ਆ, ਵੀ ਉਹਨਾਂ ਦਾ ਨਾ ਕੋਈ ਘਰ ਆ ਨਾ ਬਾਹਰ ਆ, ਉੱਥੇ ਹੀ ਸੌਂ ਜਾਂਦੇ ਆ, ਉੱਥੇ ਹੀ ਪੈ ਜਾਂਦੇ ਹੈਗੇ ਤੇ ਬਦਨਾਮ ਅਸੀਂ ਹੋਏ ਪਏ ਉਹਨਾਂ ਦੇ ਨਾਲ ਜੀ। ਤੇ ਹੁਣ ਮੰਨ ਲਓ ਤੜਕੇ ਗੱਲ ਹੋਈ ਹੈ ਜੀ ਵੀ ਅਸੀਂ ਕੰਮ ਧੰਦੇ ਜਿਹੜੇ ਰੋਜ਼ ਰੋਜ਼ ਆਉਂਦੇ ਆਂਗੇ, ਵਧੀਆ ਕੰਮ ਤੇ ਆਏ ਆ ਆਪਦੀ। ਤੜਕੇ ਜੀ ਮੁਲਾਜ਼ਮ ਆਏ, ਠੀਕ ਆ, ਕੁਛ ਨਸ਼ੇ ਨਸ਼ਿਆਂ ਨਸ਼ੇੜੀਆਂ ਨੂੰ ਫੜ ਕੇ ਲੈ ਗਏ, ਠੀਕ ਆ, ਕੁਛ ਨਿਰਦੋਸ਼ੇ ਬੰਦੇ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਸੀਗਾ ਜੀ ਲੇਬਰ ਵਾਲੇ, ਇਹਨਾਂ ਨੇ ਪੁੱਛਿਆ ਨਹੀਂ ਦੱਸਿਆ ਨਹੀਂ ਜੀ ਮੁਲਾਜ਼ਮਾਂ ਨੇ ਵੀ ਜਿਹੜੇ ਨਹੀਂ ਵੀ ਵੇਚਦੇ ਸੀ ਉਹਨਾਂ ਦੇ ਵੀ ਡਾਂਗਾ ਮਾਰੀਆਂ ਜੀ, ਕੁੱਟਿਆ। ਤੇ ਸਾਨੂੰ ਜੀ ਕੋਈ ਇਨਸਾਫ ਚਾਹੀਦਾ ਵੀ ਸਾਡਾ ਕੋਈ ਕੀਤਾ ਜਾਵੇ ਜੀ। ਅਸੀਂ ਪੰਜਾਹ ਜਣੇ ਅੱਜ ਦਿਹਾੜੀ ਮਾਰ ਕੇ ਆ ਬੈਠੇ ਆ ਜੀ ਆਪਣੇ ਅੱਜ ਗਰੂਪ ਸਿੰਘ ਦੀ ਕੋਠੀ ਮੂਹਰੇ ਜੀ।
ਤੇ ਜਿਹੜੇ ਨਸ਼ੇੜੀ ਆ ਉੱਥੇ ਕੋਈ ਇੱਥੇ ਜਿਵੇਂ ਅਹ, ਕੋਈ ਸ਼ਰਾਰਤਾਂ ਕਰਦੇ ਆ ਉੱਥੇ? ਕੋਈ ਨਸ਼ਾ ਵੇਚਦੇ ਆ?
ਸ਼ਰਾਰਤਾਂ ਜੀ, ਹਾਂਜੀ, ਨਸ਼ਾ ਵੇਚਦੇ ਆ, ਸਿਗਨੇਚਰ ਗੋਲੀਆਂ ਜੀ, ਐ ਨਹੀਂ ਪਤਾ ਕੀ ਕੀ ਵੇਚਦੇ ਆ ਜੀ, ਕਿਉਂਕਿ ਸਾਡੇ ਦੇ ਵਿੱਚੋਂ ਤਾਂ ਜਿਹੜੇ ਅਸੀਂ ਖੜੇ ਆ ਜੀ ਵੀ ਟੈਸਟ ਕਰਵਾਇਆ ਜਾਵੇ, ਕੋਈ ਮੰਨ ਲਓ ਕਰਦੇ ਹੋਣਗੇ ਨਾਰਮਲ ਕਰਦੇ ਹੋਣਗੇ, ਕੋਈ ਐ ਨਹੀਂ ਵੀ ਜੀ ਰੱਜ ਕੇ ਕੰਮ ਤੇ ਜਾਂਦੇ ਹੋਣਗੇ।
ਤੇ ਉੱਥੇ ਵੀ ਐ ਸੀ ਵੀ ਕੋਈ ਅਹ, ਜਿਵੇਂ ਕੁੜੀਆਂ ਦਾ ਸਕੂਲ ਹੈਗਾ, ਕੋਈ ਛੇੜਖਾਨੀ ਵੀ?
ਹਾਂਜੀ ਹਾਂਜੀ। ਨਹੀਂ ਜੀ, ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਖੜੇ ਆ ਜੀ ਆ ਸਾਰੇ।
ਨਹੀਂ ਨਹੀਂ ਕੁਛ ਤੁਹਾਡੀ ਗੱਲ ਨਹੀਂ ਕਰਦਾ, ਮਤਲਬ ਵੀ ਜਿਹੜੇ ਨਸ਼ੇੜੀ ਹੈਗੇ ਆ।
ਹਾਂਜੀ, ਕਰਦੇ ਹੋਣਗੇ ਜੀ ਨਸ਼ਾ, ਨਸ਼ੇ ਜਿਹੜਾ ਨਸ਼ਾ ਕਰਦਾ ਜੀ ਉਹਦੀ ਕੀ ਪ੍ਰਤੀਤ ਹੈ ਜੀ, ਕਰਦੇ ਹੋਣਗੇ, ਕੋਈ ਸਭ ਸੱਚ ਹੈ ਜੀ, ਕਰਦੇ ਹੋਣਗੇ।
ਤੇ ਤੁਹਾਡੀ ਕੀ ਮੰਗ ਹੈ ਹੁਣ?
ਹਾਂਜੀ, ਸਾਡੀ ਮੰਗ ਇਹੀ ਹੈ ਜੀ ਸਾਡਾ ਕੋਈ ਹੱਲ ਕਰਿਆ ਜਾਵੇ ਜੀ।
ਕੀ ਤੁਹਾਡੀ ਮੰਗ ਕੀ ਹੈ?
ਅਸੀਂ ਪੰਜਾਹ ਜਾਣੇ ਆ, ਕੋਈ ਚੌਂਕ ਦਾ ਕੋਈ ਸਾਨੂੰ ਕੋਈ ਥੋੜ੍ਹਾ ਜਿਹਾ ਹਿੱਸਾ ਦਿੱਤਾ ਜਾਵੇ ਜਾਂ ਕੋਈ ਹਟਾਇਆ ਨਾ ਜਾਵੇ, ਕੋਈ ਹੱਲ ਤਾਂ ਕਰਨਾ ਜੀ। ਅਸੀਂ ਹੁਣ ਮੰਨ ਲਓ ਕਿੱਧਰ ਜਾਗੇ ਜੀ?
ਤੁਹਾਨੂੰ ਐ ਕਹਦਾ ਵੀ ਉੱਥੋਂ ਹੁਣ ਹਟ ਜਾਓ, ਉੱਥੋਂ ਹਟਾਤਾ, ਉੱਥੋਂ ਭਜਾਤਾ ਤੁਹਾਨੂੰ ਇੱਕ ਵਾਰ?
ਹਾਂ ਹਾਂਜੀ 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 ਡਾਂਗਾਂ ਨਾਲ ਕੁੱਟ-ਕੁੱਟ ਕੇ ਭਜਾਇਆ ਜੀ। ਆਹ ਦੇਖੋ, ਆਹ ਬਜ਼ੁਰਗ ਦੇ ਆਹ ਦੇਖੋ ਡਾਂਗਾਂ ਮਾਰੀਆਂ ਜੀ ਇਹਨਾਂ ਦੇ। ਇੱਕ ਮੁਲਾਜ਼ਮਾਂ ਦੀ ਡਿਊਟੀ ਹੁੰਦੀ ਆ, ਆਪਾਂ ਮੁਲਾਜ਼ਮਾਂ ਨੂੰ ਐ ਨਹੀਂ ਕਹਿੰਦੇ, ਇਹਨਾਂ ਦਾ ਫਰਜ਼ ਬਣਦਾ ਡਿਊਟੀ ਕਰਨ ਦਾ। ਇੱਕ ਜੀ ਪੁੱਛਣ ਦੱਸਣ ਤਾਂ ਸਹੀ ਵੀ ਤੂੰ ਬਾਈ ਨਸ਼ਾ ਵੇਚਦਾ, ਤਲਾਸ਼ੀ ਲੈਣ ਜੀ, ਵੈਰੀਫਾਈ ਕਰਨਾ, ਸਿੱਧਾ ਹੀ ਆ ਕੇ ਕੁੱਟਣ ਲੱਗ ਜਾਂਦੇ ਜੀ, ਫਿਰ ਇਹ ਕੋਈ ਗੱਲ ਹੋਈ?
ਪਹਿਲਾਂ ਵੈਰੀਫਾਈ ਕਰ ਰਹੇ ਹੋ।
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ, ਮੈਂ ਲਾਲ ਸਿੰਘ ਨਗਰ ਚੌਂ ਬਠਿੰਡੇ ਤੋਂ।
ਕਿੱਥੋਂ ਆਏ ਬਈ? ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਜਦੋਂ ਤੇਜ਼ੀ ਨਾਲ ਨਸ਼ਾ ਵਿਕ ਰਿਹਾ ਸੀ ਜੀ ਦੋ ਹਜ਼ਾਰ ਕੋਈ ਵੀਹ ਤੋਂ, ਉਦੋਂ ਤੱਕ ਕੁਛ ਕੀਤਾ ਨਹੀਂ ਜੀ ਕਾਰਵਾਈ ਕਿਸੇ ਨੇ ਉੱਥੇ, ਠੀਕ ਹੈ ਜੀ। ਜਦੋਂ ਉਹ ਬਣ ਗਿਆ ਪੂਰਾ ਅੱਡਾ, ਜਦੋਂ ਉੱਤੋਂ ਪਰਮਿਸ਼ਨ ਆ ਗਈ, ਉਦੋਂ ਪੁਲਿਸ ਵਾਲੇ ਲੈ ਜਾਂਦੇ ਆ ਫੜ ਕੇ ਉਹਨਾਂ ਨੂੰ, ਫਿਰ ਛੱਡ ਦਿੰਦੇ ਆ, ਫਿਰ ਲੈ ਜਾਂਦੇ ਆ, ਫਿਰ ਛੱਡ ਦਿੰਦੇ ਆ। ਅਸੀਂ ਹੈਗੇ ਹਾਂ ਦਿਹਾੜੀਦਾਰ ਬੰਦੇ ਜੀ, ਠੀਕ ਹੈ ਜੀ। ਹੁਣ ਆਟੇ ਨਾਲ ਪਲੇਥਣ ਲੱਗੀ ਜਾਂਦਾ ਜੀ ਬਗੈਰ ਮਤਲਬ ਤੋਂ, ਠੀਕ ਹੈ ਜੀ। ਸਾਡੀ ਕੋਈ ਗਲਤੀ ਨਹੀਂ ਹੈ, ਅਸੀਂ ਤਾਂ ਕੰਮਕਾਰ ਵਾਲੇ ਹਾਂ ਜੀ, ਕੰਮਕਾਰ ਤਾਂ ਕਰਨਾ ਹੀ ਹੈ ਜੀ ਅਸੀਂ। ਸਾਨੂੰ ਆਂਦੇ ਸਾਰ ਨਜਾਇਜ਼ ਕੁੱਟਣ ਆ ਜਾਂਦੇ ਆ ਪੁਲਿਸ ਵਾਲੇ।
ਹਲੋ ਜੀ, ਮੈਂ ਗੁਰਜੰਟ ਸਿੰਘ ਬੋਲ ਰਿਹਾ ਮਲੂਕੇ ਪਿੰਡ ਤੋਂ। ਸਾਨੂੰ ਇੱਥੇ ਵੀਹ ਪੱਚੀ ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ, ਇਹ ਪੰਤਾਲੀ ਸਾਲ ਦਾ ਪੱਕਾ ਲੇਬਰ ਚੌਂਕ ਬਣਿਆ ਵਾ ਜੀ। ਸਾਡੇ ਨਾਲ ਅੱਜ ਇਹਨਾਂ ਨਜਾਇਜ਼ ਧੱਕਾ ਹੋਇਆ ਜੀ, ਸਾਡੇ ਬੰਦੇ ਸੀਗੇ ਜੋ ਉਹਨਾਂ ਨੂੰ ਨਜਾਇਜ਼ ਕੁੱਟਿਆ ਗਿਆ ਜੀ। ਇਹ ਬੰਦੇ ਸੀਗੇ ਸਾਡੇ, ਬ- ਇਹ ਕੋਈ ਨਸ਼ਾ ਨਹੀਂ ਕਰਦੇ ਸੀਗੇ, ਜੋ ਨਸ਼ੇੜੀ ਸੀਗੇ ਉਹਨਾਂ ਨੂੰ ਫੜਨਾ ਸੀਗਾ ਜੀ। ਸਾਡਾ ਇਹਦੇ 'ਚ ਕੋਈ ਗੁੱਸ- ਉਹ ਨਹੀਂ ਸੀਗਾ ਜੀ ਵੀ ਸਾਡਾ ਕੋਈ ਹੱਥ ਪੱਲਾ। ਜੋ ਨਸ਼ੇੜੀ ਆ ਉਹਨਾਂ ਨੂੰ ਫੜਨ, ਸਾਡੇ ਕਿਉਂ ਰੋਟੀ ਚ ਲੱਤ ਮਾਰਦੇ ਆ ਜੀ।
ਅਸੀਂ ਸਾਰੇ ਸੱਤ ਸੌ ਬੰਦਾ ਆਉਣੇ ਆ ਇੱਥੇ, ਸੱਤ ਸੌ ਬੰਦੇ ਨੂੰ ਦੱਸੋ ਹੁਣ ਕਿੱਧਰ ਜਾਣਗੇ? ਸਾਡਾ ਚੌਂਕ ਇਹਨਾਂ ਨੇ ਖਰਾਬ ਕਰਿਆ ਜੀ ਪੁਲਿਸ ਵਾਲਿਆਂ ਨੇ। ਤੇ ਇਹਨਾਂ ਦੀ ਡਿਊਟੀ ਬਣਦੀ ਫੜਨ, ਪਰ ਨਜਾਇਜ਼ ਜੋ ਨਹੀਂ ਕਰਦਾ ਨਸ਼ਾ ਉਹਨਾਂ ਨੂੰ ਨਾ ਪਕੜਿਆ ਜਾਵੇ ਜੀ। ਸਾਡੀ ਇਹ ਰਿਕੁਐਸਟ ਹੈ ਜੀ। ਹਾਂ, ਪੁੱਛਣ ਦੱਸਣ ਦਾ ਹੱਕ ਬਣਦਾ, ਅਸੀਂ ਆਪ ਦੱਸਾਂਗੇ ਵੀ ਆਹ ਨਸ਼ਾ ਕਰਦਾ ਜੀ, ਆਹ ਬੰਦਾ ਸਾਡਾ ਜੀ, ਪਰ ਸਾਡੇ ਤੇ ਨਜਾਇਜ਼ ਲਾਠੀ ਨਾ ਭਰਾਈ ਜਾਵੇ ਜੀ। ਇਹੀ ਮਿਹਨਤ ਹੈ ਜੀ ਸਾਡੇ ਮੂਹਰੇ।
ਸਰ, ਕੱਲ੍ਹ ਲੇਬਰ ਚੌਂਕ 'ਚ ਨੇ ਕਿਹਾ ਵੀ ਇੱਥੇ ਪੁਲਿਸ ਵੱਲੋਂ ਸਾਡੇ ਤੇ ਰੇਡ ਕੀਤੀ ਗਈ ਹੈ ਤੇ ਹਟਾਇਆ ਜਾਂਦਾ, ਜਦੋਂ ਕਿ ਅਸੀਂ ਲੇਬਰ ਦਾ ਕੰਮ ਕਰਦੇ ਹਾਂ।
ਪੰਜਾਬ ਪੁਲਿਸ ਵੱਲੋਂ, ਡਿਸਟ੍ਰਿਕਟ ਬਠਿੰਡਾ ਪੁਲਿਸ ਵੱਲੋਂ ਜਿਹੜੀ ਹੈਗੀ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਗਈ ਹੈਗੀ, ਉਹਦੇ ਰਿਗਾਰਡਿੰਗ ਜਿਹੜਾ ਗੋਲਡਗੀ ਦੇ ਉੱਪਰ ਕਾਫੀ ਸਾਰੀ ਜਿਹੜੀ ਹੈ ਲੇਬਰ ਕਾਫੀ ਸਮੇਂ ਤੋਂ ਜਿਹੜੀ ਹੈ ਇਕੱਠੀ ਹੁੰਦੀ ਹੈਗੀ। ਉੱਥੋਂ ਜਿਹੜੇ ਦੁਕਾਨਦਾਰ ਹੈ, ਉੱਥੋਂ ਜਿਹੜੇ ਰਹਿਣ ਵਾਲੇ ਜਿਹੜੇ ਦੁਕਾਨਦਾਰ ਨੇ, ਦੁਕਾਨਾਂ ਚਲਾਉਂਦੇ ਆ, ਜਾਂ ਉੱਥੋਂ ਦੇ ਜਿਹੜੇ ਰਾਹਗੀਰ ਲੰਘਦੇ ਆ, ਉਹਦੇ ਨਾਲ ਇੱਕ ਗਰਲ ਸਕੂਲ ਹੈਗਾ ਗਾ, ਜਿੱਥੋਂ ਸਾਨੂੰ ਬਹੁਤ ਸਾਰੀਆਂ ਕੰਪਲੇਂਟਸ ਫੋਨ ਆਉਂਦੇ ਸੀ ਵੀ ਜਿਹੜੇ ਸਵੇਰੇ ਇੱਥੇ ਜਦੋਂ ਲੇਬਰ ਚੌਂਕ ਦੇ ਵਿੱਚ ਲੇਬਰ ਇਕੱਠੀ ਹੁੰਦੀ ਆ ਤਾਂ ਬਹੁਤ ਸਾਰੇ ਜਿਹੜੇ ਉੱਥੇ ਲੋਕ ਨੇ ਉਹ ਇੱਥੇ ਆ ਕੇ ਜਿਹੜੇ ਨਸ਼ੇ ਦੇ ਕੈਪਸੂਲ ਵਗੈਰਾ ਇੱਥੇ ਵੇਚਦੇ ਹੈਗੇ ਆ। ਇਹ ਕਾਫੀ ਸਾਨੂੰ ਬਰਬਲੀ ਜਿਹੜੀਆਂ ਸੀਗੀਆਂ ਕੰਪਲੇਂਟਸ ਵੀ ਆਈਆਂ ਸੀਗੀਆਂ ਤੇ ਫੋਨ ਦੇ ਉੱਪਰ ਵੀ ਸਾਡੇ ਕੋਲ ਕਾਲਸ ਆਉਂਦੀਆਂ ਸੀ ਵੀ ਇੱਥੇ ਰੌਲਾ ਪੈ ਰਿਹਾ, ਇੱਥੇ ਲੜ ਰਹੇ ਹੈਗੇ। ਇਸ ਤਰ੍ਹਾਂ ਸਾਡੀਆਂ ਕੰਪਲੇਂਟਸ ਆਉਣ ਤੋਂ ਬਾਅਦ ਕੱਲ੍ਹ ਅਸੀਂ ਇੱਥੇ ਇੱਕ ਨਸ਼ੇ ਦੇ ਅਗੇਂਸਟ ਜਿਹੜੀ ਸੀ ਡਰਾਈਵ ਚਲਾਈ ਸੀ, ਜਿਹਦੇ ਵਿੱਚ ਅਸੀਂ ਸਾਡੇ ਜਿਹੜੀ ਮੁਲਾਜ਼ਮ ਸੀਗੇ ਉਹਨਾਂ ਨੂੰ ਸਿਵਲ ਵਰਦੀ ਦੇ ਵਿੱਚ ਕਰਾ ਕੇ ਪਿੱਛੇ ਬੈਕਅਪ ਜਿਹੜਾ ਵਰਦੀ ਵਾਲਾ ਰੱਖਿਆ ਗਿਆ ਸੀ। ਤਾਂ ਉੱਥੋਂ ਅਸੀਂ ਜਿਹੜੇ ਸੀ ਕੈਪਸੂਲ ਵੇਚਣ ਵਾਲੇ ਜਿਹੜੇ ਸੀ ਪੰਜ ਵਿਅਕਤੀ ਉੱਥੋਂ ਗ੍ਰਿਫਤਾਰ ਕੀਤੇ ਗਏ ਆ, ਜਿਨ੍ਹਾਂ ਦੇ ਕੋਲੋਂ ਅਸੀਂ ਦੋ ਦੋ ਸੌ ਦਸ ਜਿਹੜੇ ਹੈਗੇ ਪ੍ਰੈਗਾ ਦੇ ਕੈਪਸੂਲ ਰਿਕਵਰ ਕਰਕੇ ਉਹਨਾਂ ਦੇ ਖਿਲਾਫ ਅਸੀਂ ਐਫ ਆਈ ਆਰ ਦਰਜ ਕੀਤੀ ਹੈ।
ਸਰ, ਉੱਥੇ ਨਾ ਬੰਦੇ ਹੈਗੇ ਕੁਛ, ਉਹ ਕਹਿੰਦੇ ਸਾਨੂੰ ਜਗ੍ਹਾ ਦਿੱਤੀ ਜਾਵੇ, ਅਸੀਂ ਪੰਤਾਲੀ ਪੰਜਾਹ ਪੰਜਾਹ ਸਾਲਾਂ ਦੇ ਉੱਤੇ ਖੜੇ ਹੈਗੇ, ਨਸ਼ੇ ਕੋਈ ਹੋਰ ਵੇਚਦਾ ਹੈਗਾ, ਕਾਰਵਾਈ ਸਾਡੇ ਤੇ ਕਰਤੀ, ਦੱਸਿਆ ਗਿਆ ਨਹੀਂਗਾ, ਡਾਂਗਾ ਫੇਰਤੀਆਂ ਸਾਡੇ।
ਦੇਖੋ, ਜਿਹੜੇ ਨਸ਼ੇ ਦੇ ਕੈਪਸੂਲ ਜਿਨ੍ਹਾਂ ਕੋਲੋਂ ਰਿਕਵਰ ਹੋਏ ਆ, ਜੋ ਵੇਚਦੇ ਸੀਗੇ, ਉਹਨਾਂ ਤੇ ਹੀ ਅਸੀਂ ਕਾਰਵਾਈ ਕੀਤੀ ਹੈਗੀ। ਹੋਰ ਅਸੀਂ ਕਿਸੇ ਨੂੰ ਉੱਥੇ ਕੁਝ ਨਹੀਂ ਕਿਹਾ। ਜਿਹੜੀ ਉਹਨਾਂ ਦੀ ਜਗ੍ਹਾ ਦੀ ਗੱਲ ਹੈਗੀ ਆ, ਉਹਦੇ ਰਿਗਾਰਡਿੰਗ ਅਸੀਂ ਜਿਹੜੀ ਹੈ ਕਮਿਸ਼ਨਰ ਕਾਰਪੋਰੇਸ਼ਨ ਸਾਹਿਬ ਨਾਲ ਜਿਹੜੀ ਅਸੀਂ ਗੱਲਬਾਤ ਕਰ ਰਹੇ ਹਾਂ।
ਸਰ, ਇੱਕ ਕੱਲ੍ਹ ਲੇਬਰ ਵਾਲਾ ਰੋ ਰਿਹਾ ਸੀ, ਕਹਿੰਦਾ ਮੈਂ ਨਸ਼ੇ ਵਾਲਾ ਇੱਕ ਫੜਾਇਆ ਸੀ ਜਿਹੜਾ ਇੱਥੇ ਵੇਚਦਾ ਸੀ ਸਾਡੇ ਵਿੱਚ, ਫੜਾਤਾ ਸੀਗਾ, ਆਪਾਂ ਪੰਦਰਾਂ ਮਿੰਟ ਬਾਅਦ ਛੱਡਤਾ ਪੁਲਿਸ ਨੇ। ਉਹ ਤੋਂ ਬਾਅਦ ਆ ਕੇ ਮੈਨੂੰ ਕੁੱਟਿਆ ਕਹਿੰਦਾ ਉਹ ਬੰਦੇ ਨੇ।
ਨਹੀਂ, ਇਹੋ ਜੀ ਕੋਈ ਗੱਲ ਨਹੀਂ ਹੈਗੀ ਵੀ ਨਸ਼ੇ ਵਾਲਾ ਸਾਨੂੰ ਕੋਈ ਫੜਾਉਂਦਾ ਗਿਆ ਅਸੀਂ ਉਹ 'ਤੇ ਕਾਰਵਾਈ ਨਹੀਂ ਕਰਦੇ। ਅਸੀਂ ਜੇਕਰ ਕੋਈ ਸਾਨੂੰ ਨਸ਼ੇ ਵਾਲਾ ਫੜਾਇਆ ਹੋਏਗਾ ਤਾਂ ਉਸ ਦੇ ਉੱਪਰ ਕਾਰਵਾਈ ਜ਼ਰੂਰ ਕੀਤੀ ਹੋਏਗੀ। ਅਸੀਂ।